ਮਾਮੇ ਭਾਣੇ ਜਾਣਾ ਤਾਂ ਜੀ ਉਹਨੇ ਡੋਲਿਆ ਪਾਣੀ ਐਸ ਵੇਲੇ।
ਚੀਫ ਖਾਲਸਾ ਦੀਵਾਨ ਦੇ ਸ਼੍ਰੀ ਹਰਕ੍ਰਿਸ਼ਨ ਪਬਲਿਕ ਸਕੂਲ, ਲਿੰਕ ਰੋਡ, ਸੁਲਤਾਨਵਿੰਡ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੈਰੇਮਨੀ ਸੀਗੀ। ਸੋ ਬੜਾ ਚੰਗਾ ਫੰਕਸ਼ਨ ਹੋਇਆ ਹੈ, ਬੜਾ ਸੋਹਣਾ ਦਿਨ ਚੜ੍ਹਿਆ ਹੈ, ਅ, ਬੜਾ ਅੱਛਾ ਮਾਹੌਲ ਬਣਾਇਆ ਗਿਆ ਹੈ, ਇੱਕ ਮੇਲੇ ਵਰਗਾ ਮਾਹੌਲ ਬਣਾਇਆ ਗਿਆ ਹੈ ਔਰ ਜਿਹੜੇ ਜਿਹੜੇ ਪੰਜਾਬ 'ਚ ਅਸੀਂ ਜੋ ਪੰਜਾਬੀ ਪੰਜਾਬੀਅਤ ਸੀਗੀ, ਉਸ ਨੂੰ ਦਰਸਾਇਆ ਗਿਆ ਹੈ। ਰੰਗ ਬਿਰੰਗੇ ਕੱਪੜੇ ਬੱਚਿਆਂ ਨੇ ਪਾਏ ਨੇ।
Thank you, sir. Thank you so much.
ਇਸ ਦੇ ਨਾਲ ਨਾਲ ਜਿਹੜੇ ਬੱਚਿਆਂ ਦੀ ਪਰਫਾਰਮੈਂਸ ਰਹੀ ਹੈ, ਬਹੁਤ ਚੰਗੀ ਰਹੀ ਹੈ। ਸਾਡੇ ਬਹੁਤ ਸਾਰੇ ਬੱਚੇ ਤੇ ਨੀਟ ਵਿੱਚ ਆਏ ਨੇ, engineering 'ਚ ਆਏ ਨੇ ਔਰ medical college, government medical college ਜਾ ਕੇ ਪੜ੍ਹ ਰਹੇ ਨੇ ਬੱਚੇ ਸਾਡੇ ਇਸ Batch ਦੇ।
A heartfelt thank you to all the dignitaries.
ਸੋ ਮੈਂ ਸਭ ਨੂੰ ਬਹੁਤ ਵਧਾਈ ਦਿੰਦਾ। ਇਸ ਤਰ੍ਹਾਂ ਸਪੋਰਟਸ ਵਿੱਚ ਵੀ ਬੱਚਿਆਂ ਨੇ ਬਹੁਤ ਅੱਛਾ ਪਰਫਾਰਮ ਕੀਤਾ ਔਰ ਸਟੇਟ ਲੈਵਲ 'ਤੇ ਜਾ ਕੇ ਉਹਨਾਂ ਨੇ ਇਨਾਮ ਲਏ ਨੇ, ਸਿਲਵਰ ਮੈਡਲ ਲਏ ਨੇ ਔਰ ਬ੍ਰੋਂਜ਼ ਮੈਡਲ ਲਏ ਨੇ, ਗੋਲਡ ਮੈਡਲ ਵੀ ਲਿਆ। ਸੋ ਮੈਂ ਬਹੁਤ ਵਧਾਈ ਦਿੰਦਾ ਮੈਨੇਜਮੈਂਟ ਨੂੰ, ਸਕੂਲ ਦੀ ਮੈਨੇਜਮੈਂਟ ਨੂੰ, ਸਕੂਲ ਦੇ ਪ੍ਰਿੰਸੀਪਲ ਸਰ ਨੂੰ, ਪ੍ਰਿੰਸੀਪਲ ਮੈਮ ਨੂੰ, ਟੀਚਰਸ ਨੂੰ, ਸਭ ਨੂੰ ਔਰ ਮਾਂ ਪਿਓ ਨੂੰ, ਬੱਚਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਸ ਤਰ੍ਹਾਂ ਵੱਧਦੇ ਫੁੱਲਦੇ ਤਰੱਕੀ ਕਰਦੇ ਰਹਿਣ।
ਸਰ, ਕੀ ਕਾਰਨ ਲੱਗਦਾ ਪੰਜਾਬ 'ਚ ਪੰਜਾਬ ਦਾ ਕਲਚਰ ਤੇ ਪੰਜਾਬੀ ਬੋਲੀ ਸਿਰਫ ਸਟੇਜਾਂ ਤੱਕ ਹੀ ਰਹਿ ਗਈ ਹੈ? ਅੱਜ ਜਿਸ ਤਰ੍ਹਾਂ ਪੰਜਾਬੀ ਕਲਚਰ ਨੂੰ ਲੈ ਕੇ ਸਟੇਜ ਪ੍ਰੋਗਰਾਮ ਵੀ ਕੀਤੇ ਗਏ, ਕੀ ਕਾਰਨ ਲੱਗਦਾ ਕਿ ਬਾਹਰ ਜਿਹੜੇ ਪਾਸੇ ਬਾਹਰ ਦੇ ਪਾਸੇ ਉੱਥੇ ਖਤਮ ਹੁੰਦੀ ਜਾ ਰਹੀ?
ਦੇਖੋ, ਚੇਂਜ ਤੇ ਹੋਣੀ ਹੁੰਦੀ ਹੈ, ਤਬਦੀਲੀ ਆਉਣੀ ਹੁੰਦੀ ਹੈ, ਚਾਹੇ ਖਾਣ ਪੀਣ 'ਚ ਹੋਵੇ, ਚਾਹੇ ਪਾਉਣ 'ਚ ਹੋਵੇ, ਚਾਹੇ ਉਹ ਸਾਡੇ ਰਹਿਣ ਬਹਿਣ 'ਚ ਹੋਵੇ। ਤਬਦੀਲੀਆਂ ਆਉਣੀਆਂ ਹੁੰਦੀਆਂ, ਹਮੇਸ਼ਾ ਹੁੰਦੀਆਂ ਰਹੀਆਂ ਨੇ। ਔਰ ਪੰਜਾਬ ਕਿਉਂਕਿ ਇੱਕ ਐਸੀ ਜਗ੍ਹਾ 'ਤੇ ਵਸਦਾ ਸੀ ਜਿੱਥੇ ਬਾਹਰੋਂ ਇਨਵੇਸ਼ਨਸ ਬਹੁਤ ਹੁੰਦੀਆਂ ਸੀਗੀਆਂ, ਬਾਹਰੋਂ ਲੋਕ ਬਹੁਤ ਆਉਂਦੇ ਸੀਗੇ। ਇਰਾਨੀ ਵੀ ਆਏ, ਤੁਰਾਨ ਦੁਰਾਨੀ ਵੀ ਆਏ, ਅਫਗਾਨੀ ਵੀ ਆਏ ਔਰ ਤੁਰਕ ਵੀ ਆਏ। ਸੋ ਇੱਥੇ ਬਹੁਤ ਲੋਕ ਆਏ ਨੇ, ਅਰੇਬੀਅਨ ਵੀ ਆਏ ਸਾਰੇ, ਔਰ ਉਹ ਆਪਣੇ ਨਾਲ ਆਪਣਾ ਕਲਚਰ ਲੈ ਕੇ, ਆਪਣਾ ਖਾਣਾ ਪੀਣਾ, ਆਪਣੀ ਬੋਲੀ ਲੈ ਕੇ ਆਏ। ਅਸੀਂ ਅਡੈਪਟ ਕੀਤਾ ਓਵਰ ਟਾਈਮ ਔਰ ਅਸੀਂ ਉਹਨਾਂ ਦੀਆਂ ਜੋ ਸੀਗੀਆਂ ਸੱਭਿਅਤਾਵਾਂ, ਉਹਦੇ 'ਚ ਵੀ ਅਸੀਂ ਸਿੱਖਿਆ, ਉਹਨਾਂ ਦੀ ਪੜ੍ਹਾਈ ਵੀ ਅਸੀਂ ਸਿੱਖੀ ਹੈ, ਜਜ਼ਬ ਕੀਤਾ ਆਪਣੇ ਆਪ। ਸੋ ਜਿਹੜੀ ਚੇਂਜ ਹੁੰਦੀ ਰਹਿੰਦੀ ਹੈ, ਥੋੜ੍ਹੀ ਸਪੀਡ ਜ਼ਿਆਦਾ ਵੱਧ ਗਈ ਹੈ, ਪਰ ਉਹ ਸਾਰੀ ਸਾਰੀ ਦੁਨੀਆ 'ਚ ਹੀ ਵੱਧ ਗਈ ਹੈ, ਸਾਰੀ ਦੁਨੀਆ 'ਚ ਹਾਲ ਚੱਲ ਰਿਹਾ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਆਪਣੀ ਸੱਭਿਆਚਾਰ ਨਾਲ ਜੁੜੇ ਰਹੀਏ, ਪਰ ਤਬਦੀਲੀ ਜਿਹੜੀ ਉਹਨੂੰ ਰੋਕਣਾ ਬਹੁਤ ਔਖਾ ਹੁੰਦਾ। ਸੋ ਸਾਡੀ ਕੋਸ਼ਿਸ਼ਾਂ ਜਾਰੀ ਨੇ ਪੰਜਾਬ, ਖਾਸ ਤੌਰ 'ਤੇ ਪੰਜਾਬੀ ਵਾਸਤੇ, ਕਿ ਸਾਡੇ ਬੱਚੇ ਪੰਜਾਬੀ ਜ਼ਰੂਰ ਬੋਲਣ ਔਰ ਅਸੀਂ ਪੰਜਾਬੀ ਵੱਲ ਬਹੁਤ ਧਿਆਨ ਦਿੰਦੇ ਹਾਂ, ਸਿੱਖੀ ਵੱਲ ਬਹੁਤ ਧਿਆਨ ਦਿੰਦੇ ਹਾਂ ਸਾਡੇ ਸਕੂਲਾਂ ਵਿੱਚ। ਔਰ ਮੈਂ ਆਸ ਕਰਦਾ ਕਿ ਆਪਣੇ ਇਤਿਹਾਸ ਨਾਲ, ਆਪਣੇ ਧਰਮ ਨਾਲ, ਆਪਣੀ ਕੌਮ ਨਾਲ, ਆਪਣੇ ਮੁਲਕ ਨਾਲ ਸਾਡੇ ਸਾਰੇ ਬੱਚੇ ਜੁੜੇ ਰਹਿਣਗੇ।
Myself Santokh Singh Sethi, Senior Vice President, Chief Khalsa Diwan. ਅੱਜ ਦਾ ਲਿੰਕ ਰੋਡ ਸਕੂਲ ਦਾ ਐਨੂਅਲ ਫੰਕਸ਼ਨ ਹੈ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਹੈ ਤੇ ਨਾਲ ਇਹਨਾਂ ਨੇ ਮੇਲਾ ਤੇ ਨਾਲ ਪੰਜਾਬ ਦਾ ਸੋਹਣਾ ਸਫ਼ਰ, ਰਾਈਟ ਫਰਮ ਬਿਗਨਿੰਗ, ਆਦਿ ਕਾਲ ਤੋਂ ਲੈ ਕੇ ਜੋ ਪੰਜਾਬ ਜਿਵੇਂ ਦਾ ਹੁੰਦਾ ਸੀ, ਵੇਖਿਆ ਸੀ, ਡਿੱਠਾ ਸੀ ਜਾਂ ਲੋਕਾਂ ਨੇ ਪੰਜਾਬ ਜੀਵਿਆ ਸੀ, ਉੱਥੋਂ ਇਹਨਾਂ ਨੇ ਸ਼ੁਰੂ ਕਰਕੇ ਮਾਡਰਨ ਯੁੱਗ ਤੱਕ, ਮੀਡੀਆ ਤੱਕ ਲਿਆਂਦਾ ਤੇ ਵੇਖਿਆ ਕਿ ਮੀਡੀਆ ਨੇ ਤੇ ਨਸ਼ੇ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ। ਪਰ ਇਹਨਾਂ ਦੀ ਜਿਹੜੀ ਪ੍ਰਦਰਸ਼ਨੀ ਹੈ, ਬੜੀ ਵੰਡਰਫੁਲ ਸੀ, ਮਾਪਿਆਂ ਤੇ ਬੱਚਿਆਂ ਵਾਸਤੇ ਬੜੀ ਇੱਕ ਉਤਸ਼ਾਹਕ ਸੀਗੀ ਔਰ ਮੈਂ ਸਮਝਦਾ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਔਰ ਵੱਡੀ ਗੱਲ, ਖੁਸ਼ੀ ਦੀ ਗੱਲ ਇਹ ਹੈ ਕਿ ਸਕੂਲ ਵੀ ਮੈਂ ਹੀ ਬਣਾਇਆ ਹੋਇਆ। ਪੰਜ ਸੌ ਰੁਪਏ ਗਜ਼ ਲੈ ਕੇ ਜਗ੍ਹਾ ਤੇਰ੍ਹਾਂ ਤੇ ਚੌਦਾਂ ਹਜ਼ਾਰ ਤੇ ਪੰਜ ਸੌ ਸੱਤ ਸੌ ਪਝੱਤਰ ਗਜ਼ ਜਗ੍ਹਾ ਖਰੀਦ ਕੇ ਸਕੂਲ ਬਣਾਇਆ ਸੀ। ਬਿਲਡਿੰਗ ਵੀ ਇੱਕ ਇੱਕ ਇੱਟ ਆਪਣੇ ਹੱਥੀਂ ਲਾਈ ਹੈ ਔਰ ਮੈਨੂੰ ਅੱਜ ਖੁਸ਼ੀ ਹੋਈ ਹੈ ਕਿ ਇੱਕ ਚੀਫ ਖਾਲਸਾ ਦੀਵਾਨ ਦਾ ਹੀ ਨਹੀਂ, ਇਲਾਕੇ ਦਾ, ਸ਼ਹਿਰ ਦਾ ਇੱਕ ਮਾਡਲ ਸਕੂਲ ਦੇ ਤੌਰ 'ਤੇ ਪ੍ਰਦਰਸ਼ਿਤ ਹੋ ਰਿਹਾ। ਕੋਈ ਚੀਜ਼ ਐਸੀ ਨਹੀਂ ਜਿਹੜੀ ਇਸ ਸਕੂਲ ਦੇ ਵਿੱਚ ਅਵੇਲੇਬਲ ਨਹੀਂ ਹੈ। ਸੋ ਮੈਂ ਸਟਾਫ ਨੂੰ, ਪ੍ਰਿੰਸੀਪਲ ਨੂੰ ਤੇ ਮੈਂਬਰ ਇੰਚਾਰਜਾਂ ਨੂੰ ਤੇ ਵਿਸ਼ੇਸ਼ ਤੌਰ 'ਤੇ ਚੀਫ ਖਾਲਸਾ ਦੀਵਾਨ ਦੇ ਪ੍ਰਧਾਨ ਤੇ ਚੀਫ ਖਾਲਸਾ ਦੀਵਾਨ ਦੇ ਅਹੁਦੇਦਾਰਾਂ ਨੂੰ ਇਸ ਦੇ ਮਾਡਲ ਸਕੂਲ ਹੋਣ ਦੀ ਵਧਾਈ ਦਿੰਦਾ।